ਜਿਹੜੀ ਹੈ ਕਰਨ ਲਗਾਈ ਸੀਗੇ ਕਿ ਜਿਹੜਾ ਉਹਨਾਂ ਦਾ EMPLOYEE suspend ਕੀਤਾ, ਸਿਰਫ ਇੰਨੀ ਗੱਲ ਸੀਗੀ ਕਿ ਉਹਨੂੰ ਸਸਪੈਂਡ ਨਾ ਕੀਤਾ ਜਾਵੇ ਤੇ ਸਸਪੈਂਸ਼ਨ ਆਰਡਰ ਰਿਸਟੋਰ ਕੀਤਾ ਜਾਵੇ। ਜਿੱਥੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਮੈਂ ਸਾਡੇ ਹੋਰ ਬੰਦੇ ਵਰਕਰ ਸਾਹਿਬਾਨ, ਜਿਹੜੇ ਕੌਂਸਲਰ ਸਾਹਿਬਾਨ ਸਾਡੇ ਲੜੇ ਹੋਏ ਇਲੈਕਸ਼ਨ, ਉਹ ਆਏ ਹੋਏ ਇੱਥੇ ਸਿਰਫ ਪੁਲਿਸ ਨੂੰ ਰਿਕੁਐਸਟ ਕਰਨ ਵਾਸਤੇ, ਐਡਮਿਨਿਸਟ੍ਰੇਸ਼ਨ ਰਿਕੁਐਸਟ ਕਰਨ ਵਾਸਤੇ, ਉਹਨਾਂ ਨੂੰ ਵੀ ਅਰੈਸਟ ਕਰ ਲਿਆ। ਸਾਡੇ ਕੌਂਸਲਰ ਮਿਸਟਰ ਕੁਲਵੰਤ ਸਿੰਘ ਨੂੰ ਉਹਨਾਂ ਨੂੰ ਬੰਦ ਕਰਤਾ ਜਿੱਥੇ EMPLOYEES ਦੇ ਨਾਲ। ਇਹ ਬਹੁਤ ਵੱਡਾ ਧੱਕਾ, ਉਹਦਾ ਧੱਕਾ ਜਿਹੜਾ ਹੈਗਾ, ਇਹਦੇ ਖਿਲਾਫ, ਪ੍ਰਸ਼ਾਸਨ ਦੇ ਖਿਲਾਫ ਅਸੀਂ ਆਵਾਜ਼ ਚੱਕਦੇ ਹਾਂ।
ਭਾਜੀ, ਉਹਨੂੰ ਕਹ ਮਾਈਕ ਸਿੱਧਾ ਰੱਖ, ਕਿੱਦਾਂ ਰੱਖਿਆ ਹੋਇਆ ਵਾ।
ਤੇ ਮੈਂ ਇੱਕ ਐਡਵੋਕੇਟ ਹੋਣ ਦੇ ਨਾਤੇ, ਵਕੀਲ ਹੋਣ ਦੇ ਨਾਤੇ ਅੱਜ ਮੈਂ ਪੂਰੀ ਦੀ ਪੂਰੀ ਟੀਮ ਲਾ ਦਾਂਗਾ ਲੁਧਿਆਣਾ ਕਚਹਿਰੀ ਦੀ, ਤਾਂ ਕਿ ਇਹ ਧੱਕਾ ਜਿਹੜਾ ਹੈ, ਇਹਦੇ ਖਿਲਾਫ ਅਸੀਂ ਆਵਾਜ਼ ਚੱਕ ਕੇ ਬੰਦੇ ਜਿਹੜੇ ਜਿੰਨੇ ਹੈਗੇ ਇਹਨੂੰ ਛੁਡਾਇਆ ਜਾਵੇ।
ਜੀ। ਜੀ ਸਰ, ਤੁਸੀਂ ਕੱਲ੍ਹ ਪ੍ਰੈਸ ਕਾਨਫਰੰਸ 'ਚ ਵੀ ਕਿਹਾ ਗਿਆ ਸੀ ਵੀ ਤਾਂ ਸਾਡੇ ਬੰਦਿਆਂ ਨੂੰ ਲੱਗਦਾ ਵੀ ਕੋਈ ਅ, ਪਰਚਾ ਪੁਰਚਾ ਨਾ ਪਾ ਦਿੱਤਾ ਜਾਵੇ, ਕੀ ਉਹੀ ਕੁਛ ਲੱਗ ਰਿਹਾ?
ਮੇਰੀ ਜਿਹੜੀ ਲੜਾਈ ਸਾਡੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਉਹ ਕਾਰਪੋਰੇਟਸ ਦੇ ਖਿਲਾਫ ਹੈਗੀ ਹੈ। ਕਾਰਪੋਰੇਟਰਸ ਨੇ, ਕਾਰਪੋਰੇਟਰਸ ਜਿਹੜੇ ਹੈਗੇ ਆ, ਅੱਜ ਉਹ ਧੱਕਾ ਕਰਨਗੇ। ਇਲੈਕਸ਼ਨ ਲੜਨੀ ਹੈ, ਪੀਸਫੁਲ ਲੜੋ ਯਾਰ। ਇਲੈਕਸ਼ਨ ਦਾ ਡੈਮੋਕ੍ਰੇਸੀ ਵੇ ਹੈਗਾ, ਕਨਸਟੀਟਿਊਸ਼ਨ ਹੈਗਾ, ਸੰਵਿਧਾਨ ਲਿਖਿਆ ਹੋਇਆ ਸਾਡਾ, ਸੰਵਿਧਾਨਕ ਤੌਰ ਤੇ ਲੜੋ ਤੁਸੀਂ। ਪੁਲਿਸ ਜਿਹੜੀ ਹੈਗੀ ਆ, ਉਹਨੂੰ ਪੋਲੀਟੀਕਲ ਯੂਜ਼ ਹੈ, ਪੋਲੀਟੀਕਲ ਪਰਪਸ ਵਾਸਤੇ ਯੂਜ਼ ਨਾ ਕਰੋ।
ਅੱਗੇ ਕਰ ਮਾਈਕ। ਜੀ।
ਸਾਡੀ ਆਵਾਜ਼ ਤਾਂ ਪੁਲਿਸ ਦੇ ਖਿਲਾਫ ਨਹੀਂ ਹੈ, ਪ੍ਰਸ਼ਾਸਨ ਦੇ ਖਿਲਾਫ ਨਹੀਂ, ਲੇਕਿਨ ਉਹਨੂੰ ਪੋਲੀਟੀਸਾਈਜ਼ ਕਰਨ ਦੇ ਖਿਲਾਫ ਹੈਗੀ ਹੈ। ਤੁਸੀਂ ਪੋਲੀਟੀਸਾਈਜ਼ ਕਰਦੇ ਹੈਗੇ ਹੋ, ਅੱਜ ਜਿਹੜੇ ਤੁਸੀਂ ਕਰ ਰਹੇ ਹੋ, ਕੰਮ ਕਰ ਰਹੇ ਹੋ, ਅਰੈਸਟ ਕਰ ਰਹੇ ਹੈਗੇ ਹੋ, ਇਹ ਟੋਟਲੀ ਇਲੀਗਲ ਹੈਗੀ ਹੈ। ਅਸੀਂ ਸਾਰੇ ਸਾਰੇ EMPLOYEES ਦੇ ਨਾਲ ਹੈਗੇ ਆ ਔਰ EMPLOYEES ਸਾਨੂੰ ਜਿੱਥੇ ਕਹਿਣਗੇ, ਜਦੋਂ ਕਹਿਣਗੇ, ਸਾਰਾ ਸਾਡਾ ਜਿਹੜਾ ਲੁਧਿਆਣੇ ਦਾ ਵੈਸਟ ਦਾ ਜਿਹੜਾ ਹੈਗਾ ਔਰ ਪੂਰੇ ਲੁਧਿਆਣੇ ਦਾ ਹੈਗੀ ਹੈ, ਜਿੰਨਾ ਸਾਡਾ ਆਰਗੇਨਾਈਜੇਸ਼ਨ ਹੈਗੀ ਆ, ਸਾਰੇ ਇੱਥੇ ਹਾਜ਼ਰ ਹੋ।
ਮਾਈਕ ਕਰ ਲਾ ਅੱਗੇ। ਠੀਕ।
Thank you. ਚਲਾ।